ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ 'ਚ, ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਤੁਸੀਂ ਕਦੇ ਵੀ ਉਦਾਸ ਨਾ ਹੋਇਆ ਕਰੋ। ਜਿਸ ਅਰਦਾਸ ਉੱਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮੋਹਰ ਲੱਗੀ ਹੁੰਦੀ ਏ, ਉਹ ਵਾਹਿਗੁਰੂ ਦੇ ਘਰ ਵਿੱਚ ਕਦੇ ਵੀ ਨਕਾਰੀ ਨਹੀਂ ਜਾਂਦੀ। ਕਿਉਂਕਿ ਜਦੋਂ ਅਸੀਂ ਕੋਈ ਵੀ ਫਲ ਦਾ ਬੂਟਾ ਲਗਾਉਂਦੇ ਆ ਖਾਲਸਾ ਜੀ, ਕਈ ਵਾਰ ਤਾਂ ਛੋਟੇ ਜਿਹੇ ਬੂਟੇ ਨੂੰ ਹੀ ਫਲ ਲੱਗ ਜਾਂਦਾ ਏ ਤੇ ਕਈ ਵਾਰ ਬੂਟਾ ਪਹਿਲਾਂ ਵੱਡਾ ਹੁੰਦਾ ਏ, ਥੋੜਾ ਟਾਈਮ ਵੀ ਜ਼ਿਆਦਾ ਲੈਂਦਾ ਏ, ਪਰ ਸਮਾਂ ਆਉਣ ਤੇ ਉਸ ਨੂੰ ਵੀ ਟਾਹਣੀਆਂ ਭਰ ਜਾਂਦੀਆਂ ਨੇ, ਫਲ ਇੰਨਾ ਲੱਗ ਜਾਂਦਾ ਏ। ਬਸ ਇਸੇ ਤਰ੍ਹਾਂ ਕਈ ਵਾਰੀ ਕਿਸੇ ਦਾ ਨਾਮ ਜਪਿਆ ਨਾਲੋਂ ਨਾਲ ਫਲ ਮਿਲਣ ਲੱਗ ਜਾਂਦਾ ਏ ਤੇ ਕਿਸੇ ਕਿਸੇ ਨੂੰ ਬਹੁਤ ਜ਼ਿਆਦਾ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ ਹੈ। ਪਰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਬਾਅਦ ਵਿੱਚ ਉਸ ਦੇ ਜਪੇ ਹੋਏ ਨਾਮ ਤੇ ਰੱਖੇ ਹੋਏ ਸਬਰ ਤੇ ਭਰੋਸੇ ਦੇ ਬੂਟੇ ਨੂੰ ਵੀ ਫਲ ਫਿਰ ਬੇਹਿਸਾਬਾ ਬਖਸ਼ ਦਿੰਦੇ ਨੇ ਖਾਲਸਾ ਜੀ। ਕਿਉਂਕਿ ਖਾਲਸਾ ਜੀ, ਕਿਸੇ ਨੇ ਮਹਾਂਪੁਰਖਾਂ ਨੂੰ ਸਵਾਲ ਕੀਤਾ, ਜਿੰਨਾ ਜ਼ਿਆਦਾ ਮੈਂ ਪਰਮਾਤਮਾ ਨੂੰ ਮੰਨਦਾ ਆ ਵੀ ਉਸ ਤੋਂ ਵੱਧ ਕੇ ਰੱਬ ਮੈਨੂੰ ਦੁੱਖ ਦਿੰਦਾ ਏ, ਇਸ ਤਰ੍ਹਾਂ ਵੀ ਕੋਈ ਕਰਦਾ ਹੁੰਦਾ ਏ? ਰੱਬ ਨੂੰ ਤੇ ਖੁਸ਼ ਹੋ ਕੇ ਮੇਰੇ ਸਾਰੇ ਕਾਰਜ ਸਫਲ ਕਰ ਦੇਣੇ ਚਾਹੀਦੇ ਸੀ। ਪਰ ਖਾਲਸਾ ਜੀ, ਸੰਤ ਮਹਾਂਪੁਰਖ ਕਹਿੰਦੇ, ਤੇਰੇ ਮੰਨਣ ਵਿੱਚ ਕੋਈ ਕਮੀ ਨਹੀਂ, ਤੇਰੀ ਅਰਦਾਸ ਬਿਲਕੁਲ ਉੱਚੀ ਤੇ ਸੁੱਚੀ ਏ। ਬਸ ਲੋਕਾਂ ਦਾ ਬਾਬਾ ਜਿਵੇਂ ਘੜੇ ਨੂੰ ਲੱਤ ਮਾਰ ਕੇ ਪਰਖਦਾ ਏ, ਪਰ ਤੇਰਾ ਗੁਰੂ ਘੜੇ ਨੂੰ ਜ਼ੋਰ ਦੀ ਉੱਤੋਂ ਥੱਲੇ ਸੁੱਟ ਸੁੱਟ ਕੇ ਦੇਖ ਰਿਹਾ ਹੋਵੇਗਾ ਕਿ ਤੇਰਾ ਭਾਂਡਾ ਕਿੰਨਾ ਕੁ ਪੱਕਾ ਏ, ਤਾਂ ਹੀ ਤੈਨੂੰ ਦੁੱਖ ਵੱਧ ਮਿਲ ਰਹੇ ਨੇ। ਪਰਖ ਦੀ ਘੜੀ ਆ, ਮੈਂ ਬੜੇ ਪਾਠ ਕੀਤੇ ਨੇ, ਬੜੇ ਮੱਥੇ ਟੇਕੇ ਨੇ, ਮੈਨੂੰ ਕੁਝ ਨਹੀਂ ਮਿਲਿਆ। ਇਸ ਤਰ੍ਹਾਂ ਦੇ ਆਪਣੇ ਗੁਰੂ ਨੂੰ ਤਾਨੇ ਮਾਰ ਕੇ, ਮਿਹਣੇ ਮਾਰ ਕੇ ਦੇਖੀ ਕਿਤੇ ਆਪਣੇ ਭਾਂਡੇ ਨੂੰ ਕੱਚਾ ਸਾਬਤ ਨਾ ਕਰ ਬੈਠੀ। ਇਸ ਤਰ੍ਹਾਂ ਖਾਲਸਾ ਜੀ, ਆਪਾਂ ਵੀ ਬਹੁਤ ਵਾਰ ਕਰਦੇ ਆ ਕਿ ਮੈਂ ਬਹੁਤ ਪਾਠ ਵੀ ਕੀਤਾ ਏ, ਸੇਵਾ ਵੀ ਕੀਤੀ ਏ, ਬਹੁਤ ਮੈਂ ਹਰ ਰੋਜ਼ ਪਾਠ ਕਰਦਾ, ਪਰ ਮੈਨੂੰ ਫਿਰ ਵੀ ਦੁੱਖ ਮਿਲਦੇ ਨੇ। ਤੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਸਿਰਫ ਆਪਾਂ ਨੂੰ ਪਰਖਦੇ ਨੇ, ਆਪਣਾ ਸਬਰ ਸੰਤੋਖ ਦੇਖਦੇ ਨੇ, ਆਪਣਾ ਭਰੋਸਾ ਦੇਖਦੇ ਨੇ। ਪਰ ਜਦੋਂ ਆਪਾਂ ਇਸ ਤਰ੍ਹਾਂ ਰੱਬ ਨੂੰ ਹਰ ਰੋਜ਼ ਤਾਨੇ ਮਿਹਣੇ ਮਾਰਦੇ ਆ ਕਿ ਜੋ ਕੁਛ ਵੀ ਮੇਰੀ ਜ਼ਿੰਦਗੀ ਦੇ ਵਿੱਚ ਹੋ ਰਿਹਾ ਹੈ ਉਹ ਸਭ ਪਰਮਾਤਮਾ ਠੀਕ ਨਹੀਂ ਕਰ ਰਿਹਾ, ਵੀ ਮੈਂ ਪਾਠ ਕਰਦਾ ਤਾਂ ਵੀ ਠੀਕ ਨਹੀਂ ਹੁੰਦਾ। ਖਾਲਸਾ ਜੀ, ਮੰਨਦੇ ਆ ਕਿ ਮਹਾਰਾਜ ਦੀ ਕਿਰਪਾ ਹੁੰਦੀ ਏ, ਪਰ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਵੀ ਆਉਂਦੇ ਰਹਿੰਦੇ ਨੇ।
ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਦੀ ਕਿਰਪਾ ਤਾਂ ਜ਼ਰੂਰ ਹੋਵੇਗੀ, ਬਸ ਤੁਸੀਂ ਭਰੋਸਾ ਬਣਾ ਕੇ ਰੱਖੋ। ਕਈ ਵਾਰ ਆਪਣੀ ਜ਼ਿੰਦਗੀ 'ਚ ਜਦੋਂ ਦੁੱਖ ਇੰਨੇ ਆ ਜਾਂਦੇ ਨੇ, ਆਪਣਾ ਮਨ ਡੋਲ ਜਾਂਦਾ ਏ, ਆਪਾਂ ਗਲਤ ਰਸਤਿਆਂ ਤੇ ਚੱਲ ਪੈਂਦੇ ਹਾਂ, ਪਰ ਆਪਾਂ ਗਲਤ ਰਸਤਿਆਂ ਤੇ ਬਿਲਕੁਲ ਨਹੀਂ ਚੱਲਣਾ। ਵਾਹਿਗੁਰੂ ਸੱਚੇ ਪਾਤਸ਼ਾਹ ਤੇ ਪੂਰਾ ਭਰੋਸਾ ਰੱਖਣਾ ਏ। ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਉੱਪਰ ਕੋਈ ਵੀ ਨਹੀਂ ਹੈਗਾ। ਖਾਲਸਾ ਜੀ, ਜੇ ਤੁਹਾਨੂੰ ਕੋਈ ਕਹਿੰਦਾ ਵੀ ਏ ਕਿ ਮੈਂ ਤੁਹਾਡਾ ਆਹ ਠੀਕ ਕਰ ਦਿਆਂਗਾ, ਉਹ ਠੀਕ ਕਰ ਦਿਆਂਗਾ, ਤੁਸੀਂ ਉਸ ਨੂੰ ਇਹ ਸਵਾਲ ਜ਼ਰੂਰ ਕਰਿਆ ਕਰੋ ਕਿ ਉਹ ਆਪਣੀ ਜ਼ਿੰਦਗੀ ਕਿਉਂ ਨਹੀਂ ਬਣਾ ਸਕਿਆ। ਜੇ ਉਹ ਆਪਣਾ ਫਿਊਚਰ ਬਣਾ ਕੇ ਦੇ ਸਕਦਾ ਹੈ ਤੇ ਉਹ ਖੁਦ ਆਪਣਾ ਕਿਉਂ ਨਹੀਂ ਬਣਾ ਸਕਿਆ ਅੱਜ ਤੱਕ। ਤੁਸੀਂ ਇਥੋਂ ਹੀ ਆਈਡੀਆ ਲਗਾ ਲਿਆ ਕਰੋ ਕਿ ਬੰਦਾ ਬੰਦੇ ਦਾ ਕੁਛ ਨਹੀਂ ਕਰ ਸਕਦਾ, ਉਹ ਪਰਮਾਤਮਾ ਦੇ ਹੱਥ ਸਭ ਕੁਛ ਏ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਭਰੋਸਾ ਰੱਖਿਆ ਕਰੋ, ਉਥੋਂ ਹੀ ਆਪਾਂ ਨੂੰ ਸਭ ਕੁਛ ਮਿਲਣਾ ਹੈ। ਕਿਉਂਕਿ ਖਾਲਸਾ ਜੀ, ਜੇ ਲੋਕ ਚੌਵੀ ਘੰਟੇ ਤੁਹਾਨੂੰ ਦੁੱਖ ਦੇਣ ਲਈ, ਨਿੰਦਣ ਲਈ, ਪਰੇਸ਼ਾਨ ਕਰਨ ਲਈ ਤਿਆਰ ਬਰ ਤਿਆਰ ਹੀ ਰਹਿੰਦੇ ਹੋਣ, ਪਰ ਜਿਹੜੇ ਆਪਣੇ ਅੰਦਰ ਦੇ ਦੁੱਖਾਂ ਦੀਆਂ ਗੰਢਾਂ ਖੋਲ੍ਹ ਕੇ ਆਪਣੀਆਂ ਪੀੜਾਂ ਦੀ ਦਾਸਤਾਨ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਫਰੋਲਦੇ ਰਹਿੰਦੇ ਨੇ, ਫਿਰ ਪਰਮੇਸ਼ਰ ਫਿਰ ਪਰੇਸ਼ਾਨ ਕਰਨ ਵਾਲਿਆਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਟੀ ਅੱਗੇ ਲੇਖੇ ਦੇਣੇ ਪੈਂਦੇ ਨੇ। ਕਿਉਂਕਿ ਜਿਹੜਾ ਆਪਣੇ ਰੂਹ ਤੋਂ, ਜੀਵ ਤੋਂ ਉਸ ਨਿਰੰਕਾਰ ਦਾ ਜਪਜੀ ਸਾਹਿਬ ਦਾ ਜਾਪ ਪੜ੍ਹ ਰਿਹਾ ਹੈ, ਉਸ ਦੇ ਖਿਲਾਫ ਬਿਨ ਮਤਲਬ ਦਾ ਮਾੜਾ ਬੋਲਣ ਵਾਲਿਆਂ ਜੀਭਾਂ ਨੂੰ ਵਾਹਿਗੁਰੂ ਇੱਕ ਦਿਨ ਖਿੱਚ ਕੇ ਰੱਖ ਦਿੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ, ਤੁਹਾਡੇ ਅੱਗੇ ਹਰ ਰੋਜ਼ ਬੇਨਤੀ ਕਰਦੇ ਹਾਂ ਕਿ ਤੁਸੀਂ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ। ਜੇ ਤੁਹਾਡਾ ਕੋਈ ਮਾੜਾ ਕਰ ਵੀ ਰਿਹਾ, ਤੁਹਾਨੂੰ ਪਤਾ ਵੀ ਚੱਲ ਰਿਹਾ ਹੈ ਕਿ ਉਹ ਬੰਦਾ ਤੁਹਾਡਾ ਮਾੜਾ ਕਰ ਰਿਹਾ ਹੈ, ਤੁਸੀਂ ਫਿਰ ਵੀ ਕਿਸੇ ਬਾਰੇ ਗਲਤ ਨਾ ਸੋਚੋ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਜਾਪ ਕਰੋ ਤੇ ਅਰਦਾਸ ਬੇਨਤੀ ਕਰੋ। ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਸਭ ਜਾਣੀ ਜਾਣੇ, ਜੋ ਮਾੜਾ ਕਰਦਾ ਏ ਉਹਦਾ ਮਾੜਾ ਹੀ ਹੋਵੇਗਾ, ਕਦੇ ਚੰਗਾ ਨਹੀਂ ਹੋ ਸਕਦਾਗਾ। ਇਹ ਉਸ ਦਾ ਭੁਲੇਖਾ ਹੀ ਹੁੰਦਾ ਏ ਕਿ ਮੈਂ ਕਿਸੇ ਦਾ ਮਾੜਾ ਕਰ ਰਿਹਾ ਤੇ ਮੇਰੇ ਬਾਰੇ ਕਿਹੜਾ ਕਿਹੜਾ ਕਿਸੇ ਨੂੰ ਪਤਾ ਲੱਗਦਾ ਹੈ, ਪਰ ਉਹ ਉੱਪਰ ਜੋ ਨੀਲੀ ਛੱਤ ਵਾਲਾ ਬੈਠਾ ਏ ਖਾਲਸਾ ਜੀ, ਉਸ ਦੇ ਚੌਵੀ ਘੰਟੇ ਕੈਮਰੇ ਆਨ ਰਹਿੰਦੇ ਨੇ। ਭਾਵੇਂ ਗੁੱਠ 'ਚ ਵੜ ਕੇ, ਭਾਵੇਂ ਅੰਦਰ ਬੈਠ ਕੇ ਤੁਸੀਂ ਕਿਤੇ ਵੀ ਕੁਛ ਵੀ ਗਲਤ ਕੰਮ ਕਰ ਲਓ, ਪਰ ਉਹਦੀ ਨਿਗਾਹ ਹਮੇਸ਼ਾ ਤੁਹਾਡੇ ਤੇ ਹੋਵੇਗੀ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਜੋ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਇਹ ਇੱਕ ਮਾਤਾ ਜੀ ਦੀ ਹੱਡਬੀਤੀ ਏ ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਮਾਤਾ ਜੀ ਨੇ ਦੱਸਿਆ, ਕਹਿੰਦੇ ਕਿ ਮੇਰੇ ਪੇਕਾ ਪਰਿਵਾਰ ਦੇ ਵਿੱਚ ਬਹੁਤ ਕੁਛ, ਸਭ ਕੁਛ ਵਧੀਆ ਸੀ, ਕਿਉਂਕਿ ਮਾਤਾ ਜੀ ਦੱਸਦੇ ਆ ਕਿ ਮੇਰਾ ਪੇਕਾ ਪਰਿਵਾਰ ਬਾਹਰ ਗਿਆ ਹੋਇਆ ਸੀ। ਮਾਤਾ ਜੀ ਦੇ ਜੋ ਬ੍ਰਦਰ ਸੀਗੇ ਉਹ ਅਮਰੀਕਾ ਗਏ ਹੋਏ ਸੀ ਜੀ। ਉਹ ਬਹੁਤ ਪੁਰਾਣੇ, ਕਹਿੰਦੇ ਪਹਿਲਾਂ ਦੇ ਗਏ ਸੀਗੇ। ਕਹਿੰਦੇ ਕਿ ਮੈਂ ਜਦੋਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਸੀ, ਕਹਿੰਦੇ ਕਿ ਮੈਂ ਬਹੁਤ ਆਪਣੀ ਜ਼ਿੰਦਗੀ ਵਧੀਆ ਕੱਟੀ, ਐਸ਼ੋ ਆਰਾਮ ਦੀ ਮੇਰੀ ਜ਼ਿੰਦਗੀ ਸੀ। ਜੋ ਚੀਜ਼ ਮੈਂ ਮੰਗੀ ਉਹੀ ਚੀਜ਼ ਮੈਂ ਪਾਈ। ਕਹਿੰਦੇ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਸੀਗੇ, ਜਲੰਧਰ ਸ਼ਹਿਰ ਦੇ ਵਿੱਚ। ਮਾਤਾ ਜੀ ਦੱਸਦੇ, ਕਹਿੰਦੇ ਕਿ ਜਦੋਂ ਮੇਰੀ ਮੈਰਿਜ ਹੁੰਦੀ ਏ, ਮੇਰਾ ਪੇਕਾ ਪਰਿਵਾਰ, ਕਹਿੰਦੇ ਮੇਰੇ ਮਾਤਾ ਪਿਤਾ ਇੱਥੇ ਹੁੰਦੇ ਨੇ ਤੇ ਜਿਹੜੇ ਮੇਰੇ ਭਰਾ ਭਰਜਾਈ ਹੁੰਦੇ ਨੇ, ਮਾਤਾ ਜੀ ਕਹਿੰਦੇ ਕਿ ਉਹ ਮੇਰੇ ਵਿਆਹ ਦੇ ਕਰਕੇ ਬਾਹਰ ਤੋਂ ਇੱਥੇ ਆਏ ਹੁੰਦੇ ਨੇ। ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਜਦੋਂ ਮੇਰੀ ਮੈਰਿਜ ਸੀ, ਕਹਿੰਦੇ ਉਹ ਮੈਰਿਜ ਦੇ ਕਰਕੇ ਮੇਰੇ ਮਾਤਾ ਪਿਤਾ ਇੱਥੇ ਸੀ, ਵੀ ਜਦੋਂ ਬੇਟੀ ਦਾ ਵਿਆਹ ਹੋ ਗਿਆ ਅਸੀਂ ਬਾਹਰ ਚਲੇ ਜਾਵਾਂਗੇ। ਕਹਿੰਦੇ ਕਿ ਮੇਰੀ ਵੀ ਜਿਹੜੀ ਵਿਆਹ ਹੋਇਆ ਸੀ, ਕਹਿੰਦੇ ਮੇਰਾ, ਉਹ ਕਹਿੰਦੇ ਕਿ ਮੇਰੀ ਜਿਹੜੀ ਸ਼ਾਦੀ ਹੋਈ ਸੀ, ਕਹਿੰਦੇ ਮੈਨੂੰ ਸੀ ਕਿ ਇੱਕ ਸ਼ਹਿਰ ਦੇ ਵਿੱਚ ਹੋਵੇ, ਇੱਕ ਪੜ੍ਹਿਆ ਲਿਖਿਆ ਮੁੰਡਾ ਹੋਵੇ, ਜਿਸ ਤਰ੍ਹਾਂ ਦੀ ਕਿ ਮੈਂ ਪੜ੍ਹੀ ਲਿਖੀ ਆ, ਵਧੀਆ ਪਰਿਵਾਰ ਤੋਂ ਆ। ਪਰ ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਮੇਰੇ ਪਰਿਵਾਰ ਨੇ ਇਹ ਸਭ ਚੀਜ਼ ਬਿਲਕੁਲ ਨਾ ਦੇਖੀ ਤੇ ਕਹਿੰਦੇ ਪਿੰਡ ਦੇ ਵਿੱਚ ਮੇਰੀ ਮੈਰਿਜ ਕਰਤੀ। ਕਹਿੰਦੇ ਖੇਤੀ ਕਰਦਾ ਸੀ ਮੁੰਡਾ, ਪੜ੍ਹਿਆ ਲਿਖਿਆ ਵੀ ਹੈ ਨਹੀਂ ਸੀ ਤੇ ਕਹਿੰਦੇ ਉਹਦੀ ਲੱਤ ਵੀ ਇਹ ਚੋਂ ਇੱਕ ਠੀਕ ਨਹੀਂ ਸੀ, ਉਹਨੂੰ ਪੋਲੀਏ ਦੇ ਤਰ੍ਹਾਂ ਹੋਇਆ ਹੋਇਆ ਸੀਗਾ ਵੀ ਇੱਕ ਲੱਤ ਤੋਂ ਥੋੜਾ ਜਿਹਾ ਲੰਗਾ ਕੇ ਤੁਰਦੇ ਸੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਬਹੁਤ ਆਪਣੇ ਪਰਿਵਾਰ ਨੂੰ ਕਿਹਾ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ। ਜੋ ਕਹਿੰਦੇ ਮੁੰਡਾ ਸੀ ਉਹ ਦਾਰੂ ਵੀ ਪੀਂਦਾ ਸੀ, ਪਰ ਜੋ ਉਹਨਾਂ ਦਾ ਪੇਕਾ ਪਰਿਵਾਰ ਸੀ ਮਾਤਾ ਜੀ ਦਾ, ਉਹ ਬਿਆਸ ਵਾਲੇ ਬਾਬਾ ਜੀ ਨੂੰ ਮੰਨਦੇ ਸੀ ਤੇ ਉਹਨਾਂ ਦੇ ਘਰ ਮੀਟ, ਆਂਡਾ, ਸ਼ਰਾਬ ਦਾ ਬਿਲਕੁਲ ਵੀ ਸੇਵਨ ਨਹੀਂ ਸੀ ਹੁੰਦਾ। ਪਰ ਜੇ ਮਾਤਾ ਜੀ ਕਹਿੰਦੇ ਕਹੀਏ ਕਿ ਬਹੁਤ ਵੱਡਾ ਘਰ ਸੀ, ਜਿਹਨੂੰ ਮੇਰੇ ਪਰਿਵਾਰ ਨੇ ਦੇਖਿਆ ਨਹੀਂ ਕਿ ਮੁੰਡਾ ਸ਼ਰਾਬ ਪੀਂਦਾ ਹੈ, ਵੀ ਅਸੀਂ ਤਾਂ ਜ਼ਮੀਨ ਨੂੰ ਦੇਖ ਕੇ ਕਰਤਾ ਵੀ ਚੱਲ ਜ਼ਮੀਨ ਹੈ। ਕਹਿੰਦੇ ਜ਼ਮੀਨ ਵੀ ਕੋਈ ਖਾਸ ਹੈ ਨਹੀਂ ਸੀ, ਛੇ ਸੱਤ ਕਿੱਲੇ ਹੀ ਜ਼ਮੀਨ ਸੀ। ਕਹਿੰਦੇ ਕਿ ਮੇਰਾ ਵਿਆਹ ਹੋ ਜਾਂਦਾ ਏ, ਉਸ ਤੋਂ ਬਾਅਦ ਦੇ ਵਿੱਚ ਜੋ ਭਰਾ ਭਰਜਾਈ ਮਾਤਾ ਜੀ ਦੱਸਦੇ ਤੇ ਮਾਤਾ ਪਿਤਾ ਸੀਗੇ ਉਹਨਾਂ ਦੇ, ਉਹ ਕਹਿੰਦੇ ਬਾਹਰ ਚਲੇ ਜਾਂਦੇ ਨੇ, ਕਹਿੰਦੇ ਬਸ ਮੇਰਾ ਫਿਕਰ ਲਾਹ ਜਾਂਦੇ ਨੇ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਮੇਰਾ ਹਸਬੈਂਡ ਜਿਹੜਾ ਹੁੰਦਾ ਏ, ਕਹਿੰਦੇ ਉਹ ਬਹੁਤ ਦਾਰੂ ਪੀਂਦਾ ਏ ਤੇ ਜਿਹੜਾ ਮੇਰਾ ਸਹੁਰਾ ਹੁੰਦਾ ਏ ਉਹ ਵੀ ਮੈਨੂੰ ਬਹੁਤ ਤਾਨੇ ਮੇਨੇ ਮਾਰਦਾ ਮੇਰੇ ਪੇਕਿਆਂ ਨੂੰ ਲੈ ਕੇ, ਵੀ ਤੇਰੇ ਪੇਕੇ ਇੰਨੇ ਤਗੜੇ ਸੀਗੇ, ਇਸ ਤਰ੍ਹਾਂ ਸੀ, ਉਸ ਤਰ੍ਹਾਂ ਸੀ, ਵੀ ਉਹਨਾਂ ਨੇ ਵਿਆਹ ਦੇ ਵਿੱਚ ਆਹ ਚੀਜ਼ ਨਹੀਂ ਕੀਤੀ, ਉਹ ਨਹੀਂ ਕੀਤੀ। ਕਿਉਂਕਿ ਮਾਤਾ ਜੀ ਦੱਸਦੇ ਆ ਵੀ ਮੇਰੇ ਵਿਆਹ ਦੇ ਵਿੱਚ ਮੇਰੇ ਪਰਿਵਾਰ ਨੇ ਵੀ ਬਹੁਤ ਕੁਝ ਕੀਤਾ ਸੀਗਾ, ਵੀ ਉਹ ਚੀਜ਼ ਵੀ ਕਹਿੰਦੇ ਉਸ ਸਮੇਂ ਦੇ ਵਿੱਚ ਦਿੱਤੀ ਜਦੋਂ ਕੋਈ ਕੁਝ ਲੈਂਦਾ ਦਿੰਦਾ ਹੀ ਨਹੀਂ ਸੀ ਹੁੰਦਾ।
ਪਰ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਜਿੰਨੇ ਵੀ ਦੁੱਖ ਵੀ ਆਪਦੇ ਤੇ ਹੰਢਾਏ, ਕਿਉਂਕਿ ਕਹਿੰਦੇ ਪੇਕਾ ਪਰਿਵਾਰ ਦਾ ਹੀ ਕੁੜੀਆਂ ਨੂੰ ਸਹਾਰਾ ਹੁੰਦਾ ਹੈ ਤੇ ਪੇਕਾ ਪਰਿਵਾਰ ਹੀ ਇੱਥੇ ਹੈ ਨਹੀਂ ਸੀ। ਕਹਿੰਦੇ ਉਹ ਬਾਹਰ ਗਏ ਸੀ, ਜਿਸ ਕਰਕੇ ਮੈਂ ਜ਼ਿਆਦਾ ਨਾ ਹੀ ਬੋਲਦੀ ਸੀ। ਕਹਿੰਦੇ ਜਿਸ ਤਰ੍ਹਾਂ ਵੀ ਜੋ ਵੀ ਮੇਰੇ ਨਾਲ ਹੁੰਦਾ ਸੀ, ਉਸੇ ਤਰ੍ਹਾਂ ਕਹਿੰਦੇ ਮੈਂ ਸੁਣੀ ਜਾਂਦੀ ਸੀ ਚੁੱਪ ਕਰਕੇ, ਕਹਿੰਦੇ ਆਪਣੇ ਵੀ ਤੇ ਉੱਪਰ ਹੰਢਾਈ ਜਾਂਦੀ ਸੀ, ਕਿਉਂਕਿ ਹਸਬੈਂਡ ਨੇ ਸ਼ਰਾਬ ਬੜੀ ਪੀਣੀ। ਕਹਿੰਦੇ ਮੇਰੀ ਇੱਕ ਨਾ ਸੁਣਨੀ, ਜੇ ਮੈਂ ਥੋੜ੍ਹਾ ਬਹੁਤ ਕਹਿ ਦੇਣਾ ਕਿ ਮੈਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਕਦੇ ਵੀ ਸ਼ਰਾਬ ਦੇ ਭਾਂਡੇ ਨਹੀਂ ਸੀ ਮਾਂਜੇ, ਕਦੇ ਵੀ ਮੈਂ ਮੀਟ ਦੇ ਭਾਂਡੇ ਨਹੀਂ ਸੀ ਧੋਤੇ। ਜਦੋਂ ਇਸ ਤਰ੍ਹਾਂ ਮਾਤਾ ਜੀ ਕਹਿੰਦੇ ਕਹਿਣਾ ਤੇ ਮੇਰੇ ਹਸਬੈਂਡ ਨੇ ਗੁੱਸੇ ਦੇ ਵਿੱਚ ਕਹਿੰਦੇ ਦਾਰੂ ਪੀਤੀ 'ਚ ਮੈਨੂੰ ਬਹੁਤ ਕੁੱਟਣਾ। ਕਹਿੰਦੇ ਇਸ ਤਰ੍ਹਾਂ ਦੀ ਮੇਰੀ ਜ਼ਿੰਦਗੀ ਹੋ ਗਈ ਸੀ। ਕਹਿੰਦੇ ਕਿ ਉਸ ਤੋਂ ਬਾਅਦ ਦੇ ਵਿੱਚ ਮਾਤਾ ਜੀ ਦੱਸਦੇ ਆ, ਮੇਰੇ ਕੋਲ ਦੋ ਬੇਟੀਆਂ ਤੇ ਇੱਕ ਬੇਟਾ ਹੁੰਦਾ ਹੈ। ਕਹਿੰਦੇ ਕਿ ਤਿੰਨ ਬੱਚੇ ਹੁੰਦੇ ਨੇ ਮੇਰੇ ਕੋਲ। ਕਹਿੰਦੇ ਸਹੁਰਾ ਜਿਹੜਾ ਉਹ ਵੀ ਕਾਫੀ ਦਾਰੂ ਪੀਂਦਾ ਸੀ, ਜਿਸ ਕਰਕੇ ਉਹ ਬਿਮਾਰ ਰਹਿਣ ਲੱਗ ਗਿਆ। ਬਿਮਾਰ ਰਹਿਣ ਕਰਕੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਕਹਿੰਦੇ ਜਿਹੜਾ ਮੇਰਾ ਹਸਬੈਂਡ ਹੁੰਦਾ ਹੈ ਤੇ ਉਹ ਮੇਰੇ ਤੇ ਇਹ ਇਲਜ਼ਾਮ ਲਗਾ ਦਿੰਦਾ ਹੈ ਕਿ ਜਿਸ ਦਿਨ ਦੀ ਤੂੰ ਸਾਡੇ ਘਰੇ ਆਈ ਏ ਉਸ ਦਿਨ ਦਾ ਕਲੇਸ਼ ਹੁੰਦਾ ਸੀ। ਤੇ ਮੇਰੇ ਵੀ ਕਿਉਂਕਿ ਮਾਤਾ ਜੀ ਦੱਸਦੇ ਖਾਲਸਾ ਜੀ ਵੀ ਮੇਰੇ ਸਹੁਰੇ ਨੂੰ ਅਟੈਕ ਹੋਇਆ ਤੇ ਉਹਨਾਂ ਦੀ ਡੈਥ ਹੋ ਗਈ, ਤੇ ਮੇਰੇ ਜਿਹੜਾ ਹਸਬੈਂਡ ਸੀ ਉਹਨੇ ਕਿਹਾ ਵੀ ਤੂੰ ਲੜਾਈ ਘਰ ਦੇ ਵਿੱਚ ਪਾਉਣੀ ਸੀ, ਜਿਸ ਕਰਕੇ ਮੇਰਾ ਫਾਦਰ ਹੈ ਜੋ ਉਹਨੇ ਟੈਨਸ਼ਨ ਲਈ ਤੇ ਉਹਨੂੰ ਅਟੈਕ ਹੋ ਗਿਆ, ਉਹਦੀ ਡੈਥ ਹੋ ਗਈ, ਵੀ ਮੇਰੇ ਵੀ ਫਾਦਰ ਦੀ ਡੈਥ ਦੀ ਜ਼ਿੰਮੇਵਾਰ ਵੀ ਤੂੰ ਏ। ਇੱਥੇ ਤੱਕ ਕਹਿੰਦੇ ਮੇਰੇ ਤੇ ਬਲੇਮ ਲਗਾਏ। ਜਦੋਂ ਇੰਨਾ ਕੁਝ ਹੋ ਜਾਂਦਾ ਹੈ ਤੇ ਮਾਤਾ ਜੀ ਕਹਿੰਦੇ ਕਿ ਮੈਂ ਆਪਣੇ ਪੇਕਾ ਪਰਿਵਾਰ ਨੂੰ ਕਹਿੰਦੇ ਬਾਹਰ ਫੋਨ ਲਗਾਉਣੀ ਆ ਕਿ ਮੈਂ ਬਹੁਤ ਤੰਗ ਪਰੇਸ਼ਾਨ ਆ, ਮੇਰੇ ਨਾਲ ਆਹ ਕੁਛ ਹੁੰਦਾ ਏ ਵੀ ਬਹੁਤ ਕੁੱਟਮਾਰ ਹੁੰਦੀ ਏ, ਤੇ ਮੈਨੂੰ ਇਹ ਵੀ ਕਹਿੰਦੇ ਨੇ ਕਿ ਜੋ ਫਾਦਰ ਸਾਹਿਬ ਦੀ ਡੈਥ ਹੋਈ ਏ ਉਹ ਵੀ ਤੇਰੀ ਵਜ੍ਹਾ ਦੇ ਨਾਲ ਹੋਈ ਏ, ਤੇਰੇ ਤੇ ਪੁਲਿਸ ਕੰਪਲੇਨ ਕਰਾਂਗੇ, ਇਸ ਤਰ੍ਹਾਂ ਕਰ ਦਿਆਂਗੇ, ਉਸ ਤਰ੍ਹਾਂ ਕਰ ਦਿਆਂਗੇ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੇਰੇ ਤੇ ਇੰਨੀ ਦੁੱਖ ਦੀ ਘੜੀ ਆਈ ਤੇ ਜੋ ਮੇਰਾ ਪੇਕਾ ਪਰਿਵਾਰ ਸੀ ਕਹਿੰਦੇ ਉਹਨਾਂ ਨੇ ਵੀ ਮੇਰੀ ਬਾਤ ਨਾ ਪੁੱਛੀ। ਕਹਿੰਦੇ ਉਹਨਾਂ ਨੇ ਮੇਰੀ ਗੱਲ ਸੁਣ ਕੇ ਇਗਨੋਰ ਕਰਤਾ। ਕਹਿੰਦੇ ਮੈਂ ਬਹੁਤ ਜ਼ਿਆਦਾ ਰੋਈ। ਕਹਿੰਦੇ ਮੈਨੂੰ ਇਹੀ ਹੋ ਗਿਆ ਵੀ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਹੈ ਵੀ ਉਹਨਾਂ ਨੇ ਮੈਨੂੰ ਨਹੀਂ ਪੁੱਛਿਆ, ਤੇ ਵੀ ਇਹ ਕੀ ਇਹਦੇ ਸਾਹਮਣੇ ਮੈਂ ਕੀ ਚੀਜ਼ ਆ, ਵੀ ਇਹ ਭਾਵੇਂ ਮੈਨੂੰ ਕੁੱਟੇ ਮਾਰੇ, ਵੀ ਇਹਦੀ ਮੈਂ ਕੀ ਲੱਗਦੀ ਆ। ਕਹਿੰਦੇ ਮੇਰੇ ਇੰਨਾ ਮਨ ਖਰਾਬ ਹੋਇਆ। ਕਹਿੰਦੇ ਉਸ ਤੋਂ ਬਾਅਦ ਵਿੱਚ ਮੈਂ ਇਹ ਸੋਚਿਆ ਕਿ ਮੈਂ ਤਾਂ ਤਾਂ ਹੁਣ ਕੋਈ ਵੀ ਨਹੀਂ ਰਹਿ ਗਿਆ, ਇੱਕ ਰੱਬ ਤੋਂ ਅੱਗੇ ਮੇਰਾ ਕੋਈ ਵੀ ਹੈ ਨਹੀਂ, ਵੀ ਪਰਮਾਤਮਾ ਤੋਂ ਬਿਨਾਂ ਹੈ ਨਹੀਂ, ਪਰਮਾਤਮਾ ਦੇ ਅੱਗੇ ਹੀ ਮੈਂ ਝੋਲੀ ਅੱਡ ਕੇ ਅਰਦਾਸ ਬੇਨਤੀ ਕਰ ਸਕਦੀ ਹਾਂ ਜੇ ਵਾਹਿਗੁਰੂ ਕੋਈ ਮੇਰੀ ਬਾਂਹ ਫੜ ਲੈਣ ਤਾਂ। ਕਿਉਂਕਿ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਜਿਹੜਾ ਮੇਰਾ ਹਸਬੈਂਡ ਸੀ ਉਹ ਦਾਰੂ ਪੀਂਦਾ ਸੀ, ਲੋਕਾਂ ਤੋਂ ਵੀ ਦਾਰੂ ਪੀ ਲੈਣੀ, ਨਸ਼ਾ ਵੀ ਕਰ ਲੈਣਾ, ਤੇ ਉਹਨੇ ਲੋਕਾਂ ਤੋਂ ਪੈਸੇ ਫੜ ਫੜ ਕੇ ਸਾਡੇ ਸਿਰ ਤੇ ਕਹਿੰਦੇ ਕਰਜ਼ਾ ਵੀ ਹੋ ਗਿਆ ਸੀ। ਕਹਿੰਦੇ ਮੈਨੂੰ ਸੀ ਕਿ ਜ਼ਮੀਨ ਵੇਚ ਕੇ ਕਰਜ਼ਾ ਲਾਵਾਂਗੇ, ਦੋ ਬੇਟੀਆਂ ਨੇ, ਉਹਨਾਂ ਨੂੰ ਵਿਆਹੁਣਾ, ਬੇਟੀ ਦਾ ਫਿਊਚਰ ਦੇਖਣਾ ਵੀ ਅੱਗੇ ਕਿਵੇਂ ਚੱਲੇਗਾ। ਕਹਿੰਦੇ ਜੇ ਮੈਂ ਪੇਕਾ ਪਰਿਵਾਰ ਤੋਂ ਮਦਦ ਮੰਗੀ ਥੋੜੇ ਜਿਹੇ ਪੈਸੇ ਕਰਜ਼ਾ ਉਤਾਰਨ ਦੇ ਲਈ, ਕਹਿੰਦੇ ਉਹਨਾਂ ਨੇ ਵੀ ਸਾਫ਼ ਮਨਾ ਕਰਤਾ ਕਿ ਸਾਡੇ ਕੋਲ ਕੁਝ ਹੈ ਨਹੀਂ, ਅਸੀਂ ਤਾਂ ਤੇਰੇ ਵਿਆਹ ਤੇ ਜੋ ਕਰਨਾ ਸੀ ਕਰਤਾ। ਕਹਿੰਦੇ ਮਾਤਾ ਜੀ ਜੋ ਮੇਰੇ ਕੋਲ ਸੋਨਾ ਪਿਆ ਸੀ ਉਹ ਵੇਚ ਕੇ ਥੋੜੇ ਬਹੁਤ ਲੋਕਾਂ ਦੇ ਮੈਂ ਪੈਸੇ ਦਿੱਤੇ ਤਾਂ ਕਿ ਵੀ ਹੋਰ ਅੱਗੇ ਸਾਡੇ ਸਿਰ ਕਰਜ਼ਾ ਜ਼ਿਆਦਾ ਨਾ ਹੋ ਜੇ ਵਿਆਜ ਲੱਗ ਕੇ। ਪਰ ਕਹਿੰਦੇ ਕਿ ਬਹੁਤ ਲੋਕਾਂ ਦੇ ਅਜੇ ਪੈਸੇ ਦੇਣ ਵਾਲੇ ਸੀ। ਮਾਤਾ ਜੀ ਕਹਿੰਦੇ ਕਿ ਉਹ ਦੋ ਤਿੰਨ ਸਾਲ ਬੀਤਦੇ ਨੇ, ਸਾਡੇ ਸਿਰ ਬਹੁਤ ਕਰਜ਼ਾ ਹੋ ਜਾਂਦਾ ਹੈ। ਕਹਿੰਦੇ ਕਿ ਮੇਰੀ ਤਾਂ ਟੈਨਸ਼ਨ ਦੇ ਨਾਲ ਕਹਿੰਦੇ ਵੀ ਸਿਹਤ ਵੀ ਖਰਾਬ ਹੋਣ ਲੱਗ ਗਈ। ਕਹਿੰਦੇ ਮੇਰੇ ਤੋਂ ਕੋਈ ਕੰਮ ਵੀ ਨਾ ਹੋਣਾ, ਘਰ ਦੇ ਵਿੱਚ ਰੋਜ਼ ਲੜਾਈ ਕਲੇਸ਼ ਰਹਿਣਾ। ਕਹਿੰਦੇ ਜੋ ਸਾਡਾ ਘਰ ਸੀ, ਸਾਡੇ ਘਰ ਤੋਂ ਕਹਿੰਦੇ ਦੋ ਤਿੰਨ ਘਰ ਛੱਡ ਕੇ ਕਹਿੰਦੇ ਸਾਡੇ ਪਿੰਡ ਦੇ ਜੋ ਗੁਰਦੁਆਰਾ ਸਾਹਿਬ ਦੇ ਪਾਠੀ ਸਾਹਿਬਾਨ ਸੀ, ਗ੍ਰੰਥੀ ਸਾਹਿਬਾਨ, ਕਹਿੰਦੇ ਉਹਨਾਂ ਦਾ ਘਰ ਸੀ। ਕਹਿੰਦੇ ਸਾਡੇ ਘਰ ਦੇ ਵਿੱਚ ਜਦੋਂ ਲੜਾਈ ਹੋਣੀ, ਕਹਿੰਦੇ ਮੇਰੇ ਹਸਬੈਂਡ ਨੇ ਮੈਨੂੰ ਕੁੱਟਣਾ ਤੇ ਮੈਂ ਬਹੁਤ ਚੀਕਾਂ ਮਾਰਨੀਆਂ, ਕਿਉਂਕਿ ਆਂਢੀਆਂ ਗਵਾਂਢੀਆਂ ਨੂੰ ਵੀ ਮਾਤਾ ਜੀ ਦੱਸਦੇ ਪਤਾ ਲੱਗਦਾ ਹੁੰਦਾ ਸੀ ਕਿ ਇਹਦਾ ਜੋ ਹਸਬੈਂਡ ਏ ਵੀ ਉਹ ਇਹਨੂੰ ਕੁੱਟਦਾ ਪਿਆ। ਕਹਿੰਦੇ ਇੱਕ ਦਿਨ ਉਹ ਜੋ ਪਿੰਡ ਦੇ ਗ੍ਰੰਥੀ ਸੀ, ਕਹਿੰਦੇ ਉਹ ਉੱਪਰ ਆਪਣੇ ਚੁਬਾਰੇ ਤੇ ਬੈਠੇ ਪਾਠ ਕਰਦੇ ਸੀ ਤੇ ਕਹਿੰਦੇ ਉਹਨਾਂ ਨੇ ਮੈਨੂੰ ਦੇਖ ਲਿਆ ਸਾਡੇ ਘਰ ਦੇ ਵਿਹੜੇ ਵਿੱਚ। ਕਹਿੰਦੇ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਕੁੱਟਿਆ। ਉਹ ਸਾਡੇ ਘਰ ਆਉਂਦੇ ਨੇ, ਕਹਿੰਦੇ ਵੀ ਸਾਡੇ ਘਰ ਵੀ ਕੋਈ ਡਰਦਾ ਆਉਂਦਾ ਨਹੀਂ ਸੀ। ਮਾਤਾ ਜੀ ਕਹਿੰਦੇ ਵੀ ਸਭ ਨੂੰ ਇਹ ਹੁੰਦਾ ਸੀ ਉਹਨੇ ਦਾਰੂ ਪੀਤੀ ਹੈ, ਸਾਡੇ ਤੇ ਕੋਈ ਇਲਜ਼ਾਮ ਨਾ ਲਗਾ ਦੇ ਜਾਂ ਸਾਡੇ ਨਾਲ ਲੜ ਨਾ ਪਵੇ, ਵੀ ਕੋਈ ਮੰਦਾ ਚੰਗਾ ਨਾ ਬੋਲੇ। ਕਹਿੰਦੇ ਉਹਨਾਂ ਨੇ ਹਿਸਾਬ ਲਗਾ ਕੇ ਵੀ ਸ਼ਾਮ ਦੇ ਸਮੇਂ ਉਹ ਘਰ ਨਹੀਂ ਹੁੰਦਾ, ਵੀ ਦਾਰੂ ਪੀਣ ਗਿਆ ਹੁੰਦਾ। ਮਾਤਾ ਜੀ ਕਹਿੰਦੇ ਮੇਰਾ ਹਸਬੈਂਡ ਉਸ ਸਮੇਂ ਕਹਿੰਦੇ ਬਾਬਾ ਜੀ ਗ੍ਰੰਥੀ ਸਾਹਿਬਾਨ ਸਾਡੇ ਘਰ ਆਉਂਦੇ ਨੇ। ਕਹਿੰਦੇ ਉਹਨਾਂ ਨੇ ਮੈਨੂੰ ਆ ਕੇ ਕਹਿੰਦੇ ਨੇ ਵੀ ਧੀਏ, ਵੀ ਤੂੰ ਇੰਨਾ ਦੁੱਖ ਕਸ਼ਟ ਝੱਲਦੀ ਪਈ ਵੀ ਤੂੰ ਗੁਰਦੁਆਰਾ ਸਾਹਿਬ ਜਾਇਆ ਕਰ, ਵੀ ਉੱਥੇ ਸੇਵਾ ਕਰਿਆ ਕਰ, ਪਾਠ ਕਰਿਆ ਕਰ, ਵੀ ਵਾਹਿਗੁਰੂ ਤੇਰੇ ਤੇ ਕਿਰਪਾ ਕਰਨਗੇ, ਵੀ ਤੂੰ ਇੰਨਾ ਦੁੱਖ ਆਪਦੇ ਸਰੀਰ ਤੇ ਝੱਲਦੀ ਪਈ ਏ। ਪਰ ਮਾਤਾ ਜੀ ਕਹਿੰਦੇ ਕਿ ਮੇਰੇ 'ਚ ਹਿੰਮਤ ਹੀ ਨਹੀਂ ਸੀ ਰਹਿ ਜਾਂਦੀ ਗੁਰਦੁਆਰਾ ਸਾਹਿਬ ਜਾਣ ਦੀ। ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਮੈਨੂੰ ਬਾਬਾ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਜਾਂ ਸਵੇਰੇ ਜਾਂ ਸ਼ਾਮ ਜਦੋਂ ਵੀ ਤੁਹਾਨੂੰ ਸਮਾਂ ਮਿਲੇ ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ, ਉੱਥੇ ਸੇਵਾ ਕਰਿਆ ਕਰੋ, ਪਾਠ ਕਰਿਆ ਕਰੋ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਮਨ ਇੰਨਾ ਦੁਖੀ ਸੀ। ਇੱਕ ਦਿਨ ਕਹਿੰਦੇ ਜਦੋਂ ਗ੍ਰੰਥੀ ਸਾਹਿਬਾਨ ਚਲੇ ਜਾਂਦੇ ਨੇ, ਉਸ ਤੋਂ ਦੋ ਤਿੰਨ ਦਿਨ ਦੇ ਬਾਅਦ ਕਹਿੰਦੇ ਮੇਰਾ ਮਨ ਇੰਨਾ ਦੁਖੀ ਸੀ, ਮੈਂ ਸੋਚਿਆ ਵੀ ਕਿਉਂ ਨਾ ਵੀ ਅੱਜ ਗੁਰਦੁਆਰਾ ਸਾਹਿਬ ਜਾ ਕੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਾਂ, ਝੋਲੀ ਅੱਡਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਜਾਂ ਤਾਂ ਮੇਰੀ ਜ਼ਿੰਦਗੀ ਨੂੰ ਦੇ ਵਿੱਚ ਸੁਧਾਰ ਆ ਜਾਵੇ, ਨਹੀਂ ਤਾਂ ਫਿਰ ਮੈਨੂੰ ਇੱਥੋਂ ਦੁਨੀਆ ਤੋਂ ਹੀ ਚੱਕ ਲੈ। ਕਹਿੰਦੇ ਮੈਂ ਇੰਨੀ ਜ਼ਿਆਦਾ ਦੁਖੀ ਸਾਂ ਵੀ ਜਾਂ ਤਾਂ ਕੁਛ ਠੀਕ ਹੋ ਜੇ ਤੇ ਜਾਂ ਫਿਰ ਮੈਂ ਮਰ ਮੁੱਕ ਹੀ ਜਾਵਾਂ।
ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ ਦੋਨੇ ਬੇਟੀਆਂ ਨੂੰ ਨਾਲ ਲੈ ਕੇ ਤੇ ਬੇਟੇ ਨੂੰ ਵੀ। ਕਹਿੰਦੇ ਪਹਿਲੇ ਦਿਨ ਹੀ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ ਤੇ ਕਹਿੰਦੇ ਪਹਿਲੇ ਦਿਨ ਹੀ ਕਹਿੰਦੇ ਜਿੰਨੀ ਕੁ ਮੇਰੀ ਏਜ ਸੀ ਉਨੀ ਕੁ ਏਜ ਦੀ ਕਹਿੰਦੇ ਮੈਨੂੰ ਇੱਕ ਭੈਣ ਮਿਲਦੀ ਏ ਤੇ ਉਹ ਮੈਨੂੰ ਪੁੱਛਦੇ ਆ, ਕਹਿੰਦੇ ਕਿਉਂਕਿ ਮੇਰੇ ਤੋਂ ਤੁਰਿਆ ਨਹੀਂ ਸੀ ਜਾਂਦਾ, ਕਹਿੰਦੇ ਮੈਨੂੰ ਬਹੁਤ ਜਦੋਂ ਕੁੱਟਮਾਰ ਕਰਦਾ ਸੀ ਮੇਰੇ ਨਿਸ਼ਾਨ ਬਾਹਾਂ ਤੱਕ ਦੇ ਪੈ ਜਾਂਦੇ ਸੀ, ਕਈ ਵਾਰ ਮੂੰਹ ਤੇ ਵੀ ਸੱਟਾਂ ਲੱਗੀਆਂ ਹੁੰਦੀਆਂ ਸੀ। ਕਹਿੰਦੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੈਨੂੰ ਕੀ ਹੋਇਆ ਹੈ, ਕਿਉਂਕਿ ਉਹਨਾਂ ਨੂੰ ਦੇਖਣ ਦੇ ਵਿੱਚ ਲੱਗਿਆ ਮਾਤਾ ਜੀ ਕਹਿੰਦੇ ਕਿ ਜਿਵੇਂ ਮੇਰੇ ਨਾਲ ਕੋਈ ਧੱਕਾ ਹੋਇਆ ਹੁੰਦਾ ਹੈ। ਕਹਿੰਦੇ ਉਹਨਾਂ ਨੇ ਜਦੋਂ ਪੁੱਛਿਆ ਤੇ ਮੈਂ ਕਹਿੰਦੇ ਰੋਣ ਲੱਗ ਪਈ, ਰੋ ਕੇ ਕਹਿੰਦੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਇਹ ਹਾਲਾਤ ਨੇ, ਵੀ ਤੁਸੀਂ ਗੁਰਦੁਆਰਾ ਸਾਹਿਬ ਆਏ ਹੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ, ਵੀ ਮੇਰੇ ਲਈ ਤੁਸੀਂ ਵੀ ਅਰਦਾਸ ਕਰੋ ਕਿ ਜਿੰਨੀ ਮੈਂ ਨਰਕ ਭਰੀ ਜ਼ਿੰਦਗੀ ਕੱਟਦੀ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੀ ਜ਼ਿੰਦਗੀ ਕਿਸੇ ਦੀ ਨਾ ਹੋਵੇ, ਵੀ ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਚੰਗਾ ਤਾਂ ਮਰਨਾ ਏ, ਵੀ ਬੰਦਾ ਮਰ ਜਾਵੇ। ਕਹਿੰਦੇ ਪਰ ਮੈਂ ਇੰਨੀ ਔਖੀ ਆ ਕਿ ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਕਿਤੇ ਜਾ ਵੀ ਨਹੀਂ ਸਕਦੀ ਕਿਉਂਕਿ ਮੇਰੇ ਬੱਚੇ ਰੁਲ ਜਾਣਗੇ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਜਦੋਂ ਭੈਣ ਨੂੰ ਮੈਂ ਇਸ ਤਰ੍ਹਾਂ ਕਿਹਾ ਤੇ ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਤੂੰ ਬਿਲਕੁਲ ਵੀ ਫਿਕਰ ਨਾ ਕਰ, ਤੇਰੇ ਸਾਰੇ ਦਿਨ ਬਦਲਣਗੇ, ਤੇਰੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਤੈਨੂੰ ਮਿਲਣਗੇ, ਬਸ ਤੂੰ ਭਰੋਸਾ ਰੱਖਣਾ ਹੈ। ਕਹਿੰਦੇ ਕਿ ਮੈਂ ਹੱਸਣ ਲੱਗ ਪਈ ਵੀ ਮੇਰੀ ਹੁਣ ਜ਼ਿੰਦਗੀ ਰਹਿ ਹੀ ਕੀ ਗਈ, ਵੀ ਬੱਚੇ ਵੱਡੇ ਹੋ ਗਏ ਨੇ, ਵਿਆਹ ਦੇਣਾ, ਉਸ ਤੋਂ ਬਾਅਦ ਦੇ ਵਿੱਚ ਮੇਰੀ ਕੀ ਜ਼ਿੰਦਗੀ ਹੈ, ਵੀ ਮੈਨੂੰ ਤਾਂ ਵਿਆਹ ਤੋਂ ਲੈ ਕੇ ਅੱਜ ਤੱਕ ਇੰਨੇ ਸਾਲ ਹੋ ਗਏ ਨੇ ਵੀ ਮੈਨੂੰ ਇਹ ਕੁਛ ਦੇਖਦਿਆਂ ਨੂੰ ਕਰਦਿਆਂ ਨੂੰ, ਵੀ ਇਹਦੋਂ ਬਾਅਦ ਮੇਰੀ ਜ਼ਿੰਦਗੀ 'ਚ ਸੁੱਖ ਆਉਣਗੇ ਕਦੋਂ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇੱਕ ਕੰਮ ਜ਼ਰੂਰ ਕਰੋ, ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਅਰਦਾਸ ਬੇਨਤੀ ਕਰੋ ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਹੋ ਤੇ ਘਰ ਦੇ ਵਿੱਚੋਂ ਜੋਤ ਦਾ ਦੇ ਵਿੱਚ ਪਾਉਣ ਲਈ ਘਿਓ ਲੈ ਜਾਓ, ਜੇ ਨਹੀਂ ਹੈਗਾ ਉੱਥੋਂ ਲੈ ਕੇ ਹੀ ਪਾ ਦਿਓ ਤੇ ਉੱਥੇ ਅਰਦਾਸ ਬੇਨਤੀ ਕਰੋ। ਤੇ ਨਾਲ ਹੀ ਤਰਨ ਤਾਰਨ ਵੀ ਰੋਡ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵੀ ਟਾਹਲਾ ਸਾਹਿਬ ਗੁਰਦੁਆਰਾ ਹੈ, ਵੀ ਉੱਥੇ ਤੁਸੀਂ ਸ਼ਹੀਦੀ ਦੇਗ ਦੀ ਰਸਦ ਕਰਵਾ ਕੇ ਆਓ ਕਿ ਜੋ ਤੁਹਾਡਾ ਹਸਬੈਂਡ ਏ ਵੀ ਉਹਦੀ ਦਾਰੂ ਨਸ਼ਾ ਦੂਰ ਹੋ ਜੇ ਤੇ ਉਹ ਗੁਰੂ ਵਾਲਾ ਬਣੇ, ਉਹਨੂੰ ਸਿਹਤ ਦੇ ਵਿੱਚ ਉਹਦੇ ਸੁਧਾਰ ਆਵੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਅਸੀਂ ਤੁਹਾਡੇ ਦਰ ਤੇ ਵੀ ਅਸੀਂ ਚੁਪਹਿਰਾ ਸਾਹਿਬ ਕੱਟਾਂਗੇ ਜਾਂ ਅਸੀਂ ਘਰ ਬੈਠ ਕੇ ਕੱਟਾਂਗੇ, ਵੀ ਤੁਸੀਂ ਅਰਦਾਸ ਬੇਨਤੀ ਕਰਕੇ ਆਓ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਉਹ ਭੈਣ ਨੇ ਮੈਨੂੰ ਦੱਸਿਆ ਤੇ ਕਹਿੰਦੇ ਮੈਂ ਕਿਹਾ ਵੀ ਮੇਰੇ ਕੋਲ ਤਾਂ ਪੈਸਾ ਵੀ ਨਹੀਂ ਹੈਗਾ ਇੰਨਾ, ਵੀ ਮੇਰੇ ਕੋਲ ਤਾਂ ਥੋੜੇ ਬਹੁਤ ਪੈਸੇ ਹੁੰਦੇ ਨੇ। ਤੇ ਕਹਿੰਦੇ ਉਹ ਭੈਣ ਨੇ ਮੈਨੂੰ ਕਿਹਾ ਕਿ ਜਿੰਨੇ ਕੁ ਵੀ ਪੈਸੇ ਨੇ ਇੱਕ ਵਾਰ ਤੁਸੀਂ ਜਾਓ, ਜੇ ਤੁਹਾਡੇ ਕੋਲ ਨਹੀਂ ਵੀ ਹੈਗੇ ਤਾਂ ਕੋਈ ਗੱਲ ਨਹੀਂ, ਤੁਸੀਂ ਸ਼ਹੀਦੀ ਦੇਗ ਦੀ ਰਸਦ ਫੇਰ ਕਰਵਾ ਆਇਓ, ਵੀ ਤੁਸੀਂ ਇੱਕ ਵਾਰੀ ਸ਼ਹੀਦਾਂ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਕੇ ਆਓ, ਨਾਲੇ ਜੋਤ ਦੇ ਵਿੱਚ ਘਿਓ ਪਾ ਕੇ ਆਓ ਤੇ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰੋ। ਭਾਵੇਂ ਤਾਂ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਜੇ ਭਰ ਲੋਗੇ ਤਾਂ ਵਧੀਆ, ਜੇ ਤੁਸੀਂ ਘਰ ਬੈਠ ਕੇ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ, ਘਰ ਬੈਠ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਹੈ ਤਾਂ ਤੁਸੀਂ ਘਰ ਬੈਠ ਕੇ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਸਕਦੇ ਹੋ।
ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਮੈਂ ਘਰ ਆਉਣੀ ਆ, ਘਰ ਆ ਕੇ ਮੈਂ ਸੋਚਦੀ ਆ ਵੀ ਮੇਰੇ ਕੋਲੋਂ ਹਰ ਐਤਵਾਰ ਤਾਂ ਸ਼ਹੀਦਾਂ ਸਾਹਿਬ ਜਾਇਆ ਨਹੀਂ ਜਾਣਾ, ਵੀ ਕਿਉਂ ਨਾ ਮੈਂ ਇਸ ਐਤਵਾਰ ਜਾ ਆਉਣੀ ਆ, ਨਾਲੇ ਤਾਂ ਅਰਦਾਸ ਬੇਨਤੀ ਕਰ ਆਉਣੀ ਆ, ਨਾਲੇ ਜੋਤ ਦੇ ਵਿੱਚ ਘਿਓ ਪਾ ਆਉਣੀ ਆ, ਤੇ ਜਿਹੜੇ ਥੋੜੇ ਬਹੁਤ ਮੇਰੇ ਕੋਲ ਪੈਸੇ ਨੇ ਵੀ ਉਹ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਕਹਿੰਦੇ ਮੈਂ ਅਰਦਾਸ ਵੀ ਕਰਵਾ ਆਉਣੀ ਆ ਸ਼ਹੀਦੀ ਦੇਗ ਦੀ ਰਸਦ ਦੇ ਕੇ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਮਨ 'ਚ ਆਪਣੀ ਰਾਇ ਬਣਾਈ, ਕਹਿੰਦੇ ਆਪਣੇ ਹਸਬੈਂਡ ਨੂੰ ਕਿਹਾ ਕਿ ਮੈਂ ਇੱਕ ਦਿਨ ਬੱਚਿਆਂ ਨੂੰ ਲੈ ਕੇ ਆਪਣੇ ਪੇਕਿਆਂ ਤੇ ਰਾਤ ਲਾ ਕੇ ਆਉਣੀ ਏ, ਵੀ ਮੈਂ ਚਲੀ ਜਾਵਾਂ। ਕਹਿੰਦੇ ਉਹ ਤਾਂ ਮੈਨੂੰ ਚਾਹੁੰਦਾ ਹੁੰਦਾ ਸੀ ਕਿ ਮੈਂ ਘਰੋਂ ਜਾਵਾਂ ਕਿਸ ਵੇਲੇ ਤੇ ਉਹ ਕਿਸ ਵੇਲੇ ਨਸ਼ੇੜੀਆਂ ਨੂੰ ਘਰ ਲੈ ਕੇ ਆਵੇ ਤੇ ਆਪਦਾ ਘਰ ਲਟਾਵੇ। ਕਹਿੰਦੇ ਉਸ ਨੂੰ ਤਾਂ ਖੁਸ਼ੀ ਹੋ ਗਈ, ਉਹਨੇ ਕਿਹਾ ਵੀ ਹਾਂ ਤੂੰ ਚਲੀ ਜਾ। ਕਹਿੰਦੇ ਵੀ ਮੈਂ ਸੋਚਿਆ ਵੀ ਮੈਂ ਜਾਣਾ ਹੀ ਏ, ਵੀ ਆਪਣੀ ਲੋੜ ਨੂੰ ਜਾਣਾ ਏ। ਕਹਿੰਦੇ ਮੈਂ ਆਪਣੇ ਪੇਕਾ ਪਰਿਵਾਰ ਤੇ ਤਾਂ ਕੀ ਜਾਣਾ ਸੀਗਾ, ਕਿਉਂਕਿ ਕਹਿੰਦੇ ਵੀ ਜਿਹੜਾ ਮੇਰਾ ਆਪਣਾ ਪਰਿਵਾਰ ਮਾਤਾ ਜੀ ਕਹਿੰਦੇ ਉਹ ਬਾਹਰ ਸੀ, ਜਿਹੜੇ ਸਾਡੇ ਸ਼ਰੀਕੇ ਦੇ ਜੋ ਘਰ ਸੀ ਕਹਿੰਦੇ ਉਹ ਇੱਥੇ ਸੀ। ਉੱਥੇ ਮੈਂ ਪਿੰਡ ਕਹਿੰਦੇ ਜਾਂਦੀ ਹੁੰਦੀ ਸੀ ਕਈ ਵਾਰ, ਉਹ ਪਿੰਡ ਵਿੱਚ ਰਹਿੰਦੇ ਹੁੰਦੇ ਸੀ। ਕਹਿੰਦੇ ਮੈਂ ਕਿਹਾ ਵੀ ਉੱਥੇ ਜਾਵਾਂ ਤੇ ਉਹਨੇ ਕਿਹਾ ਜਾਇਆ। ਕਹਿੰਦੇ ਪਰ ਮੈਂ ਜਾਣਾ ਕੀ ਸੀ, ਮੈਂ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਕਹਿੰਦੇ ਮੈਂ ਗਈ। ਉੱਥੇ ਜਾ ਕੇ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਅਰਦਾਸ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਝੋਲੀ ਅੱਡ ਕੇ ਕਹਿੰਦੇ ਭੀਖ ਮੰਗ ਕੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਇਹਨਾਂ ਤਿੰਨ ਬੱਚਿਆਂ ਦਾ ਬਾਪ ਤੇ ਮੇਰਾ ਜੋ ਹਸਬੈਂਡ ਏ ਵੀ ਉਹ ਦਾਰੂ ਛੱਡ ਕੇ ਨਸ਼ੇ ਛੱਡ ਕੇ ਵਧੀਆ ਬਣ ਜੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਅਸੀਂ ਪੰਜ ਚੁਪਹਿਰਾ ਸਾਹਿਬ ਘਰ ਦੇ ਵਿੱਚ ਕੱਟਾਂਗੇ। ਜੋਤ ਦੇ ਵਿੱਚ ਮਾਤਾ ਜੀ ਕਹਿੰਦੇ ਘਿਓ ਵੀ ਪਾਇਆ, ਅਰਦਾਸ ਬੇਨਤੀ ਵੀ ਕਰਵਾਈ, ਬਾਹਰੋਂ ਦੇਗ ਲਿਜਾ ਕੇ ਕਹਿੰਦੇ ਅੰਦਰ ਅਸੀਂ ਅਰਦਾਸ ਬੇਨਤੀ ਆਪ ਵੀ ਕੀਤੀ ਤੇ ਕਹਿੰਦੇ ਬਾਬਾ ਜੀ ਤੋਂ ਵੀ ਕਰਵਾਈ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਵੀ ਉੱਥੇ ਅਰਦਾਸ ਬੇਨਤੀ ਕਰਵਾ ਕੇ ਫਿਰ ਅਸੀਂ ਟਾਹਲਾ ਸਾਹਿਬ ਗੁਰਦੁਆਰਾ ਵਿੱਚ ਕਹਿੰਦੇ ਵੀ ਉੱਥੇ ਸ਼ਹੀਦੀ ਦੇਗ ਦੀ ਰਸ ਦੇ ਕੇ ਪਰਚੀ ਤੇ ਕਹਿੰਦੇ ਅਰਦਾਸ ਬੇਨਤੀ ਲਿਖ ਕੇ ਕਹਿੰਦੇ ਉੱਥੇ ਵੀ ਅਸੀਂ ਅਰਦਾਸ ਬੇਨਤੀ ਕਰਵਾਈ। ਕਹਿੰਦੇ ਇੱਕ ਵਾਰ ਹੀ ਅਸੀਂ ਸ਼ਹੀਦਾਂ ਸਾਹਿਬ ਅਰਦਾਸ ਬੇਨਤੀ ਕਰਕੇ ਆਏ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਘਰ ਦੇ ਵਿੱਚ ਮੈਂ ਚੁਪਹਿਰਾ ਸਾਹਿਬ ਮਾਤਾ ਜੀ ਕਹਿੰਦੇ ਕੱਟਣੇ ਸ਼ੁਰੂ ਕੀਤੇ। ਕਹਿੰਦੇ ਮੈਂ ਪੰਜ ਚੁਪਹਿਰਾ ਸਾਹਿਬ ਮੈਂ ਸੁੱਖ ਕੇ ਆਈ ਸੀ, ਪੰਜ ਚੁਪਹਿਰਾ ਸਾਹਿਬ ਮੈਂ ਸੋਚਿਆ ਸੀ ਵੀ ਕੱਟਾਂਗੀ ਕਿਉਂਕਿ ਘਰ ਦੀ ਕੰਡੀਸ਼ਨ ਤੇ ਸਿਹਤ ਵੀ ਠੀਕ ਨਹੀਂ ਰਹਿੰਦੀ, ਵੀ ਜੇ ਮਹਾਰਾਜ ਦੀ ਕਿਰਪਾ ਹੋਈ ਕੋਈ ਰਸਤਾ ਦਿਖਿਆ ਤਾਂ ਹਮੇਸ਼ਾ ਲਈ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਗੁਰੂ ਵਾਲੇ ਬਣ ਜਾਵਾਂਗੇ। ਸਾਡੇ ਮਹਾਰਾਜ ਸੱਚੇ ਪਾਤਸ਼ਾਹ ਕਾਰਜ ਸਫਲ ਕਰਨ, ਅਸੀਂ ਅੱਗੇ ਹੋਰ ਵੀ ਚੁਪਹਿਰਾ ਸਾਹਿਬ ਕੱਟਾਂਗੇ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਮੈਂ ਘਰ ਦੇ ਵਿੱਚ ਪਹਿਲਾ ਚੁਪਹਿਰਾ ਸਾਹਿਬ ਕੱਟਦੀ ਹਾਂ, ਜੋਤ ਵੀ ਜਗਾਉਣੀ ਆ, ਕਹਿੰਦੇ ਦੇਗ ਵੀ ਤਿਆਰ ਕਰਦੀ ਆ। ਪਹਿਲੇ ਚੁਪਹਿਰਾ ਸਾਹਿਬ ਦੇ ਦੇਗ ਤਿਆਰ ਕਰਦੀ ਆ, ਕਹਿੰਦੇ ਫਿਰ ਉਸ ਤੋਂ ਬਾਅਦ ਦੇ ਵਿੱਚ ਜੋਤ ਜਗਾ ਕੇ ਚੁਪਹਿਰਾ ਸਾਹਿਬ ਮੈਂ ਕੱਟਦੀ ਸੀ। ਪਹਿਲਾ ਚੁਪਹਿਰਾ ਸਾਹਿਬ ਮਾਤਾ ਜੀ ਕਹਿੰਦੇ ਮੈਂ ਕੱਟਿਆ।
ਦੂਸਰਾ ਵੀ ਕੱਟਿਆ। ਕਹਿੰਦੇ ਕਿ ਇੰਨੀ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਪਿਆ ਤੇ ਮੈਨੂੰ ਲੱਗਿਆ ਕਿ ਮੇਰੀ ਜਿਹੜੀ ਪਰੇਸ਼ਾਨੀ ਸੀ ਉਹ ਜ਼ਿਆਦਾ ਵੱਧ ਗਈ ਹੈ, ਵੀ ਪਹਿਲਾਂ ਤਾਂ ਘੱਟ ਲੜਦਾ ਸੀ, ਹੁਣ ਵੱਧ ਕੁੱਟਮਾਰ ਕਰਦਾ ਦਾਰੂ ਪੀ ਕੇ। ਕਹਿੰਦੇ ਫਿਰ ਮੈਂ ਸੋਚਿਆ ਵੀ ਕੋਈ ਗੱਲ ਨਹੀਂ, ਪਰ ਮੈਂ ਪਾਠ ਨਹੀਂ ਛੱਡਣਾ, ਕਿਉਂਕਿ ਗ੍ਰੰਥੀ ਸਾਹਿਬਾਨ ਨੇ ਮਾਤਾ ਜੀ ਕਹਿੰਦੇ ਕਿਹਾ ਸੀ ਕਿ ਤੂੰ ਕਦੇ ਵੀ ਬਾਣੀ ਦਾ ਜਾਪ ਨਾ ਛੱਡੀ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਵੀ ਦੁੱਖ ਕਿਉਂ ਨਾ ਆਉਣ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਬਹੁਤ ਦੂਸਰਾ ਚੁਪਹਿਰਾ ਸਾਹਿਬ ਕੱਟਿਆ, ਬਹੁਤ ਸਾਡੇ ਘਰ ਕਲੇਸ਼ ਪਿਆ, ਪਰ ਮੈਂ ਤੀਸਰਾ ਚੁਪਹਿਰਾ ਸਾਹਿਬ ਵੀ ਕੱਟਿਆ। ਤੇ ਕਹਿੰਦੇ ਜਦੋਂ ਚੌਥਾ ਚੁਪਹਿਰਾ ਸਾਹਿਬ ਕੱਟਿਆ ਤੇ ਕਹਿੰਦੇ ਮੇਰੇ ਹਸਬੈਂਡ ਬਿਮਾਰ ਹੋ ਗਏ ਉਸ ਦਿਨ। ਕਹਿੰਦੇ ਕਿ ਉਹ ਬਿਮਾਰ ਹੋ ਗਏ, ਜਦੋਂ ਡਾਕਟਰ ਦੇ ਕੋਲ ਕਹਿੰਦੇ ਉਹ ਦਵਾਈ ਲੈਣ ਜਾਂਦੇ ਆ, ਉਹਨਾਂ ਦੀ ਕੰਡੀਸ਼ਨ ਇੰਨੀ ਬੁਰੀ ਹੁੰਦੀ ਹੈ ਤੇ ਡਾਕਟਰ ਕਹਿ ਦਿੰਦੇ ਆ ਕਿ ਜੇ ਤੂੰ ਹੁਣ ਦਾਰੂ ਨਾ ਛੱਡੀ ਤੇ ਤੇਰੀ ਜਾਨ ਵੀ ਜਾ ਸਕਦੀ ਹੈ, ਵੀ ਤੇਰੀ ਜਾਨ ਨੂੰ ਖਤਰਾ ਹੈ। ਕਹਿੰਦੇ ਕਿ ਉਹਨਾਂ ਨੇ ਇਸ ਤਰ੍ਹਾਂ ਕਿਹਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਇਹ ਅਸੀਂ ਸੋਚਦੇ ਹਾਂ ਵੀ ਡਾਕਟਰ ਦੇ ਕਹੇ ਜਾਂ ਇਹ ਕਹਿ ਸੋਚਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ, ਕਿਉਂਕਿ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਬਹੁਤ ਵਾਰ ਅਸੀਂ ਡਰਾ ਕੇ ਵੀ ਵੇਖ ਲਿਆ ਸੀ ਵੀ ਜੇ ਦਾਰੂ ਪੀਤੀ ਗਿਆ ਤੇ ਇੱਕ ਦਿਨ ਜਾਨ ਵੀ ਚਲੀ ਜਾਣੀ ਹੈ, ਪਰ ਕੋਈ ਪਰਵਾਹ ਨਹੀਂ ਸੀ ਹੁੰਦੀ। ਉਸ ਦਿਨ ਕਹਿੰਦੇ ਜਦੋਂ ਡਾਕਟਰ ਨੇ ਇਸ ਤਰ੍ਹਾਂ ਕਿਹਾ ਤੇ ਉਹਨੇ ਘਰ ਆ ਕੇ ਕਿਹਾ ਕਿ ਮੈਂ ਨਾ ਹੀ ਨਸ਼ਾ ਕਰਨਾ, ਨਾ ਹੀ ਦਾਰੂ ਪੀਣੀ ਏ, ਅੱਜ ਤੋਂ ਬਾਅਦ ਆਪਣੇ ਘਰ ਦੇ ਵਿੱਚ ਜਿੰਨੀ ਵੀ ਦਾਰੂ ਤੇ ਜੋ ਵੀ ਨਸ਼ਾ ਪਿਆ ਸਾਰਾ ਸੁੱਟ ਦੇ, ਤੇ ਮੈਂ ਤਾਂ ਕੁਛ ਵੀ ਨਹੀਂ ਕਰਿਆ ਕਰਨਾ ਤੇ ਘਰ ਦੇ ਕੰਮਕਾਰ ਕਰਨੇ ਨੇ ਤੇ ਆਪਣੇ ਬੱਚਿਆਂ ਦਾ ਫਿਊਚਰ ਦੇਖਣਾ ਏ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆਉਣਾ ਹੈ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਮੈਂ ਚਾਰ ਚੁਪਹਿਰਾ ਸਾਹਿਬ ਕੱਟੇ ਸੀ, ਕਹਿੰਦੇ ਪੰਜਵਾਂ ਅਜੇ ਚੁਪਹਿਰਾ ਸਾਹਿਬ ਕੱਟਣਾ ਸੀ ਤੇ ਜਿਹੜਾ ਮੇਰਾ ਹਸਬੈਂਡ ਸੀ ਕਹਿੰਦੇ ਉਸਨੇ ਆਪਣੇ ਆਪ ਹੀ ਕਹਿਤਾ ਆ ਕੇ ਕਿ ਮੈਂ ਨਸ਼ਾ ਨਹੀਂ ਕਰਨਾ, ਨਾ ਹੀ ਮੈਂ ਦਾਰੂ ਪੀਣੀ ਅੱਜ ਬਾਅਦ, ਤੇ ਮੈਂ ਹਰ ਰੋਜ਼ ਆਪਣੇ ਕੰਮ ਕਰਨੇ ਨੇ, ਜੋ ਲੋਕਾਂ ਦੇ ਪੈਸੇ ਦੇਣੇ ਨੇ ਉਹ ਵੀ ਸਾਰੇ ਮੈਂ ਲਾਉਣੇ ਨੇ, ਬਹੁਤ ਮੈਂ ਮਿਹਨਤ ਕਰਨੀ ਹੈ ਤੇ ਗੁਰਦੁਆਰਾ ਸਾਹਿਬ ਵੀ ਜਾਇਆ ਕਰਨਾ, ਆਪਣੇ ਬੱਚਿਆਂ ਬਾਰੇ ਵੀ ਮੈਂ ਸੋਚਣਾ। ਕਹਿੰਦੇ ਕਿ ਇੰਨੀ ਫਿਕਰ ਉਸਨੇ ਆ ਕੇ ਫਿਕਰ 'ਚ ਗੱਲਾਂ ਕੀਤੀਆਂ। ਮਾਤਾ ਜੀ ਦੱਸਦੇ ਕਿ ਪੰਜਵਾਂ ਚੁਪਹਿਰਾ ਸਾਹਿਬ ਕਹਿੰਦੇ ਜਦੋਂ ਵੀ ਮੈਂ ਕੱਟਿਆ ਏ, ਮਹਾਰਾਜ ਦਾ ਸ਼ੁਕਰਾਨਾ ਵੀ ਕੀਤਾ ਤੇ ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੈਂ ਲਗਾਤਾਰ ਚੁਪਹਿਰਾ ਸਾਹਿਬ ਉਸੇ ਤਰ੍ਹਾਂ ਰੂਟੀਨ ਦੇ ਨਾਲ ਕੱਟਦੀ ਰਹੀ। ਮਾਤਾ ਜੀ ਦੱਸਦੇ ਆ ਕਿ ਸਾਡੇ ਸਿਰ ਬਹੁਤ ਕਰਜ਼ਾ ਸੀ, ਸਾਨੂੰ ਸੀ ਕਿ ਜ਼ਮੀਨ ਵੇਚੇ ਤੋਂ ਬਿਨਾਂ ਸਾਡਾ ਕਰਜ਼ਾ ਨਹੀਂ ਲਹਿਣਾ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਹਿੰਦੇ ਐਸੀ ਕਿਰਪਾ ਵਰਤਦੀ ਏ ਕਿ ਛੇ ਸੱਤ ਕਿੱਲਿਆਂ ਦੀ ਜ਼ਮੀਨ ਦੀ ਜੋ ਕਮਾਈ ਹੁੰਦੀ ਏ, ਮਿਹਨਤ ਹੁੰਦੀ ਏ, ਕਹਿੰਦੇ ਉਹ ਛੇ ਸੱਤ ਕਿੱਲਿਆਂ ਦੀ ਕਮਾਈ ਦੇ ਵਿੱਚ ਮਿਹਨਤ 'ਚ ਇੰਨੀ ਬਰਕਤ ਪੈਂਦੀ ਏ ਫਸਲ ਦੇ ਵਿੱਚ, ਉਹ ਲੱਖਾਂ ਨਾਲ ਕਹਿੰਦੇ ਸਾਨੂੰ ਹੁੰਦੀ ਏ। ਤੇ ਕਹਿੰਦੇ ਅਸੀਂ ਦੋ ਸਾਲਾਂ ਦੇ ਵਿੱਚ ਜਿੰਨਾ ਵੀ ਸਾਡੇ ਸਿਰ ਕਰਜ਼ਾ ਸੀ, ਲੋਕਾਂ ਦੇ ਅਸੀਂ ਪੈਸੇ ਦੇਣੇ ਸੀ, ਦੋ ਸਾਲਾਂ ਦੇ ਵਿੱਚ ਹੀ ਕਹਿੰਦੇ ਅਸੀਂ ਜ਼ਮੀਨ ਤੋਂ ਮਿਹਨਤ ਕਰਕੇ ਫਸਲ ਦੇ ਕਹਿੰਦੇ ਕਰਕੇ ਕਮਾਈ ਦੋ ਸਾਲਾਂ ਦੇ ਵਿੱਚ ਕਰਜ਼ਾ ਲਾਹਤਾ, ਕਿਉਂਕਿ ਮਾਤਾ ਜੀ ਦੱਸਦੇ ਕਿ ਸਾਨੂੰ ਪਿੰਡ ਦੇ ਲੋਕ, ਰਿਸ਼ਤੇਦਾਰ ਵੀ ਇਹੀ ਕਹਿੰਦੇ ਸੀ ਕਿ ਜਿੰਨਾ ਚਿਰ ਦੋ ਚਾਰ ਕਿੱਲੇ ਇਹਨਾਂ ਦੀ ਜ਼ਮੀਨ ਨਾ ਵਿਕੀ, ਇਹਨਾਂ ਦਾ ਕਰਜ਼ਾ ਨਹੀਂ ਲਹਿਣਾ। ਪਰ ਖਾਲਸਾ ਜੀ, ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰਦੇ ਨੇ, ਉਦੋਂ ਵੱਡੇ ਵੱਡੇ ਕਾਰਜ ਵੀ ਸਫਲ ਹੋ ਜਾਂਦੇ ਨੇ, ਕਿਉਂਕਿ ਉਹਨਾਂ ਸ਼ਹੀਦਾਂ ਸਿੰਘਾਂ ਦੇ ਅੱਗੇ ਕੋਈ ਵੀ ਕਾਰਜ ਕਦੇ ਅੜਿਆ ਨਹੀਂ ਰਹਿ ਸਕਦਾ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਏ ਖਾਲਸਾ ਜੀ। ਤੋ ਇਸ ਤਰ੍ਹਾਂ ਖਾਲਸਾ ਜੀ, ਮਾਤਾ ਜੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਚੁਪਹਿਰਿਆਂ ਦੀ ਘਰੇ ਬਹਿ ਕੇ ਹਾਜ਼ਰੀ ਭਰਨ ਦੇ ਨਾਲ ਉਹਨਾਂ ਦਾ ਜੋ ਹਸਬੈਂਡ ਸੀ ਨਸ਼ੇ ਕਰਦਾ ਸੀ, ਦਾਰੂ ਪੀਂਦਾ ਸੀ, ਉਹ ਵੀ ਦੂਰ ਹੋਇਆ ਤੇ ਉਹਨਾਂ ਤੇ ਜੋ ਕਈ ਸਾਲਾਂ ਦਾ ਚੜ੍ਹਿਆ ਕਰਜ਼ਾ, ਇੰਨਾ ਕਰਜ਼ਾ ਸੀ ਕਿ ਜ਼ਮੀਨ ਵੇਚ ਕੇ ਵੀ ਨਹੀਂ ਲਹਿ ਸਕਦਾ ਸੀ, ਪਰ ਬਿਨਾਂ ਜ਼ਮੀਨ ਵੇਚੇ ਮਹਾਰਾਜ ਦੀ ਕਮਾਈ, ਮਹਾਰਾਜ ਸੱਚੇ ਪਾਤਸ਼ਾਹ ਨੇ ਕਮਾਈ 'ਚ ਇੰਨੀ ਬਰਕਤ ਪਾਈ ਕਿ ਦੋ ਸਾਲਾਂ ਦੇ ਵਿੱਚ ਕਰਜ਼ਾ ਵੀ ਲਹਿ ਗਿਆ। ਸੋ ਖਾਲਸਾ ਜੀ, ਇਹ ਸੀ ਉਸ ਮਾਤਾ ਜੀ ਦੀ ਹੱਡ ਬੀਤੀ ਜਿਹੜੀ ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ। ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।